ਤੇ ਇਦਾਂ ਧਾਰਾ ਮਾਰੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਨਹੀਂ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਝੋਟੀਆਂ ਤੇ ਤਿੰਨ ਹੀ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਆਹ ਗੱਭਣ ਹਰਪ੍ਰੀਤ ਜੀ।
ਹਾਂ, ਗੱਬਣ ਚੋ।
ਇੱਕ ਗਾਂ ਤੁਹਾਨੂੰ ਗੱਭਣ ਦਿਖਾਉਣੀ ਹੈ, ਬਾਕੀ ਸਾਰੀਆਂ ਸੂਈਆਂ ਵਾ, ਝੋਟੀਆਂ ਵੀ ਸਾਰੀਆਂ ਸੂਈਆਂ ਤੇ ਦੋ ਗਾਵਾਂ ਵੀ ਸੂਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਕਿਰਪਾ ਜੀ ਬਾਬਾ ਦੀਪ ਸਿੰਘ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ
ਅੱਜ ਫਿਰ ਝੋਟੀਆਂ ਦੀਆਂ ਲਾਤੀਆਂ ਰੌਣਕਾਂ।
ਹਾਂਜੀ, ਝੋਟੀਆਂ ਅੱਜ ਪੰਜ ਹਜ਼ਾਰ ਰੁਪਏ ਜੀ, ਤਿੰਨ ਪਾਵਾਂਗੇ, ਦੋ ਅਗਲੀ ਵੀਡੀਓ 'ਚ ਪਾਵਾਂਗੇ।
ਅੱਛਾ,
ਚੋਈਆਂ ਇਹ ਝੋਟੀਆਂ ਜਿਹੜੀਆਂ ਪਾਣੀਆਂ ਪੈਂਦੀਆਂ।
ਜਿਹੜੀਆਂ ਠੀਕ ਹੈ, ਜਿਹੜੀਆਂ ਦੋ ਉਧਰ ਬੰਨੀਆਂ ਵਾ ਗਾੜੀ।
ਹਾਂਜੀ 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 ਹਾਂਜੀ, ਤਿੰਨ ਹੀ ਝੋਟੀਆਂ।
ਠੀਕ ਹੈ, ਤੇ ਤਿੰਨ ਗਾਵਾਂ ਤੇ ਤਿੰਨ ਹੀ ਝੋਟੀਆਂ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਆਪਣਾ ਹੈਗਾ ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤ੍ਰਿਆਨਵੇਂ, ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤ੍ਰਿਆਨਵੇਂ। WhatsApp ਵੀ ਇਸੇ ਨੰਬਰ ਤੇ ਚੱਲਦਾ।
ਠੀਕ ਹੈ ਜੀ।
ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਮਲਵਈ ਡੇਅਰੀ ਫਾਰਮ ਤੋਂ, ਉਹਨੂੰ ਆਪਾਂ ਨੂੰ ਬੇਨਤੀ ਹੈ ਸਾਰੇ ਵੀਰਾਂ ਭਰਾਵਾਂ ਨੂੰ ਵੀ ਫੋਲੋ ਕਰੋ।
ਠੀਕ ਹੈ,
ਜੇ ਕਿਸੇ ਨੂੰ ਉੱਦਾਂ ਵੀ ਵੀਡੀਓ ਮੰਨ ਲਓ ਚਾਹੀਦੀਆਂ ਹੋਣ, ਅਸੀਂ ਇੰਸਟਾਗ੍ਰਾਮ ਤੇ ਵੀਡੀਓ ਸ਼ਾਰਟ ਰੋਜ਼ ਪਾਉਂਦੇ ਰਹਿੰਦੇ ਹਾਂ।
ਠੀਕ ਠੀਕ ਹੈ।
ਜੇ ਕਿਸੇ ਨੇ ਲਾਈਵ ਚਵਾਈ ਸਾਡੇ ਕੋਲ ਕਰਾਉਣੀ ਆ ਵੀਡੀਓ ਕਾਲ ਤੇ, ਉਹ ਵੀ ਸਾਡੇ ਕੋਲ ਕਰਾ ਸਕਦਾ ਬਿਨਾਂ ਸਾਈ ਤੋਂ।
ਅੱਛਾ
ਇਹ ਵੀ ਆਫਰ ਆ, ਇਹ ਨਹੀਂ ਵੀ ਸਾਈ ਪਾ ਕੇ ਫਿਰ ਵੀਡੀਓ ਕਾਲ ਤੇ ਡੰਗਰ ਚਵਾ ਕੇ ਸਾਡੇ ਨਾਲ ਫਿਰ ਵੀ ਕੋਈ ਸੌਦਾ ਕਰ ਲੇ ਜਦੋਂ ਮਰਜ਼ੀ।
ਅੱਛਾ,
ਡੰਗਰ ਮਹਾਰਾਜ ਦੀ ਕਿਰਪਾ ਨਾਲ ਹੁੰਦੇ ਹੀ ਆ, ਗਾਈਆਂ ਵੀ ਤੇ ਮੱਝਾਂ ਵੀ।
ਠੀਕ ਹੈ। ਮਤਲਬ ਜਿਸ ਤਰ੍ਹਾਂ ਮਰਜ਼ੀ ਕੋਈ ਖੁੱਲੀ ਚਵਾਈ ਕਰ ਲੇ ਕਿਤੇ।
ਹਾਂਜੀ ਹਾਂਜੀ, ਜਦੋਂ ਮਰਜ਼ੀ ਖੁੱਲੀ ਕੋਈ ਚਵਾਈ ਕਰਾਵੇ, ਬਾਅਦ ਸੌਦਾ ਕਰ ਲਾਂਗੇ, ਇਹ ਵੀ ਸਾਡੇ ਕੋਲ ਆਫਰਾਂ ਜੀ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਚਵਾਈ ਕਰਕੇ ਪਸੰਦ ਹੋਵੇ ਤੇ ਫਿਰ ਸੌਦਾ ਕਰ ਲੇ, ਨਹੀਂ ਤੇ ਰਹਿਣ ਦੇ।
ਹਾਂਜੀ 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 ਹਾਂਜੀ, ਬਿਲਕੁਲ ਸੌਦਾ ਕਰ ਲੈ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੋਂ ਹੀ ਆ।
ਹਰਪ੍ਰੀਤ ਜੀ ਪਹਿਲਣ ਕੱਟੀ ਸੂਈ ਆ ਜੀ, ਮੂੰਹ ਤੋਂ ਚਾਰ ਦੰਦ ਆ, ਚੌਗੀ ਆ ਕੱਟੀ, ਉਧਰ ਤੋਂ ਉਧਰੋਂ ਲਿਆਂਦੀਆਂ ਆਪਾਂ ਮਈਆਂ।
ਹਾਂਜੀ ਹਾਂਜੀ,
ਤੇ ਇਹਦੇ ਮਗਰ ਜਿਹੜਾ ਬੱਚਾ ਵਾ ਉਹ ਕੱਟਾ ਵਾ।
ਇਹਦੇ ਮਗਰ ਕੱਟਾ ਵਾ।
ਹਾਂਜੀ, ਦੁੱਧ ਹਰਪ੍ਰੀਤ ਜੀ ਸੂਈ ਨੂੰ ਅੰਦਾਜ਼ਾ ਲਾ ਲਓ ਵੀ ਬੱਚਾ ਦਿਖਾ ਦਿਓ, ਕੋਈ ਵੀਰ ਅੰਦਾਜ਼ਾ ਲਾ ਲੇ, ਚੰਗੇ ਸੀਮਨ ਦਾ ਕੱਟਾ ਵਾ।
ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਮੰਨ ਲਓ ਅਸੀਂ ਐਵੇਂ ਕਹੀ ਜਾਈਏ ਵੀ ਵੀਹ ਦਿਨ ਹੋਏ, ਪੰਦਰਾਂ ਦਿਨ ਹੋਏ ਆ, ਇਹ ਜੋ ਵੀ ਕੁਝ ਇਹੋ ਹੀ ਆ, ਪੰਦਰਾਂ ਕੁ ਦਿਨਾਂ ਦਾ ਅੰਦਾਜ਼ਾ ਸਾਡਾ ਵਾ ਵੀ ਪੰਦਰਾਂ ਦਿਨ ਹੋ ਗਏ ਆ ਸੂਈ ਨੂੰ ਝੋਟੀ ਨੂੰ।
ਆਹ ਬੱਚਾ ਜੀ ਜੋ ਵੀ ਆ। ਠੀਕ ਹੈ, ਠੀਕ ਆ।
ਹਾਂਜੀ, ਇਹਦੇ ਕੋਲ ਹਰਪ੍ਰੀਤ ਜੀ ਦੁੱਧ ਤੇ ਹੈਗਾ ਸੀ ਤੇਰਾਂ ਚੌਦਾਂ ਕਿਲੋ।
ਤੇ ਹਾਂਜੀ
ਉਧਰੋਂ ਇਹ ਥੋੜਾ ਜਿਹਾ ਮਈਆਂ ਤੁਹਾਨੂੰ ਪਤਾ ਸਫਰ ਸੁਫਰ ਚ ਆਉਂਦੀਆਂ ਤੇ ਘਟਾ ਜਾਂਦੀਆਂ ਦੁੱਧ।
ਹਾਂਜੀ,
ਹੁਣ ਇਸ ਵਕਤ ਜਿਹੜਾ ਦੁੱਧ ਆ ਬਾਰਾਂ ਕਿਲੋ ਹਰਪ੍ਰੀਤ ਜੀ।
ਪੱਕਾ ਤਿਆਰ ਜਿਹੜਾ।
ਹਾਂਜੀ, ਜਿਹੜਾ ਤਿਆਰ ਆ, ਕੋਈ ਜਿਸ ਤਰ੍ਹਾਂ ਮਰਜ਼ੀ ਸਾਡੇ ਘਰ ਤਸੱਲੀ ਕਰਕੇ ਦੋ ਟਾਈਮ ਲੈ ਜੇ।
ਅੱਛਾ, ਚਲੋ ਫਿਰ ਤੋਰ ਦਈਏ ਇਹਨੂੰ।
ਹਾਂਜੀ, ਇਹਨੂੰ ਬੱਚਾ ਲਾ ਕੇ ਦਿਖਾਓ ਪਹਿਲਾਂ ਕੱਟਾ।
ਚਲੋ ਫਿਰ ਲਾ ਦਿਓ ਬੱਚਾ ਪਹਿਲਾਂ, ਫਿਰ ਤੋਰਦੇ ਹਾਂ।
ਹਾਂਜੀ,
ਆ ਜਿਹੜਾ ਕੱਟਾ ਛੱਡਤਾ ਇਹਦੇ ਥੱਲੇ।
ਬਾਕੀ ਹਰਪ੍ਰੀਤ ਜੀ ਬਹੁਤ ਚੰਗੀ ਕੱਟੀ ਆ, ਬਰੀਡ ਬਹੁਤ ਆ ਕੱਟੀ ਦੀ।
ਠੀਕ ਆ।
ਹਾਂਜੀ, ਬਹੁਤ ਜ਼ਿਆਦੀ ਬਰੀਡ ਆ
ਹਾਂ, ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ।
ਹਰਪ੍ਰੀਤ ਜੀ, ਗੈਪ ਬਹੁਤ ਜ਼ਿਆਦਾ। ਇਹ ਤੁਹਾਨੂੰ ਪਤਾ ਉਧਰ ਦੀਆਂ ਝੋਟੀਆਂ ਦੇ ਗੈਪ, ਥਣ ਐ ਸਫਾਈ ਆ, ਵੇਖ ਲਓ, ਕੋਈ ਇਹਨਾਂ ਨਾਲ ਛਾਂਗ ਨਹੀਂ, ਕੱਖ ਨਹੀਂ।
ਹਾਂਜੀ,
ਇਹ ਆਪਣੇ ਚਲੋ ਇੱਧਰ ਕਹਿਣਾ ਨਹੀਂ ਚਾਹੀਦਾ, ਆਪਣਾ ਏਰੀਆ ਵੀ ਚਲੋ ਸਭ ਨੂੰ ਵਧੀਆ ਵਾ, ਪਰ ਮੱਝਾਂ 'ਚ ਥੋੜਾ ਏਰੀਆ ਤੁਹਾਨੂੰ ਪਤਾ ਉਹੀ ਹੈ ਕਾਮਯਾਬ ਜ਼ਿਆਦਾ।
ਇਹ ਹਾਂਜੀ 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 ਹਾਂਜੀ,
ਹਾਂਜੀ, ਬਾਕੀ ਸਾਡੀਆਂ ਬਾਲਟੀਆਂ ਆ ਹੁੰਦੀਆਂ ਜੇ, ਜਦੋਂ ਮਰਜ਼ੀ ਕੋਈ ਹਾਂ ਕੋਈ ਆਣ ਕੇ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ, ਲੀਟਰ ਲਿਆਵੇ, ਕੰਡਾ ਲਿਆਵੇ ਆਪਣਾ ਨਾਲ।
ਬਾਲਟੀ ਦਾ ਰੰਗ ਬੜਾ ਜ਼ਬਰਦਸਤ ਜਿਹਾ ਰੱਖਿਆ ਜੀ। ਠੀਕ ਹੈ ਜੀ।
ਹਾਂਜੀ, ਆਹ ਦਿਖਾ ਦਿਓ ਜੀ ਧਾਰਾਂ ਝੋਟੀ ਦੀ ਪੂਰੀਆਂ ਐ, ਕੋਈ ਵੇਖ ਲਓ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਲੈਣਾ ਨਹੀਂ ਦੇਣਾ, ਜਿੱਦਾਂ ਮਰਜ਼ੀ ਯਾਰ ਕੋਈ ਤਸੱਲੀ ਕਰਕੇ ਖੜੇ।
ਆਹ ਦੇਖ ਸਕਦੇ ਜੀ। ਤੇ ਅਗਲੇ ਥਣਾਂ ਦਾ ਵੀ ਜਵਾਬ ਦਿਖਾ ਦਿਓ।
ਇਹ ਆ ਵੀ ਆਪਾਂ ਥੱਲੇ ਨਹੀਂ ਧਾਰਾਂ ਮਾਰਨੀਆਂ ਤੇ ਦੁੱਧ ਦਾ ਤੁਹਾਨੂੰ ਪਤਾ ਵੀ।
ਹਾਂਜੀ,
ਆਹ ਵੇਖ ਲਓ ਜੀ, ਕੋਈ ਭੂਰ ਛੱਟਾ ਨਹੀਂ, ਕੱਖ ਨਹੀਂ।
ਠੀਕ ਆ। ਤੇ ਆਹ ਥਣ ਤੇ ਦੇਖ ਸਕਦੇ ਇੱਕ ਵਾਰੀ ਲੱਗ ਗਿਆ ਤਾਂ ਚੰਗੀ ਤਰ੍ਹਾਂ।
ਹਾਂਜੀ, ਆਹ ਵੇਖ, ਜਿੱਦਾਂ ਮਰਜ਼ੀ ਕੋਈ ਚਵਾਈ ਕਰੇ।
ਲਿਆ ਖੋਲੋ ਫਿਰ, ਤੋਰੀਏ ਇਹਨੂੰ ਹੁਣ।
ਤੋਰ ਯਾਰ। ਆਹ ਵੇਖ ਲਓ,
ਤੇ ਸੂਆ ਪਹਿਲਾ ਇਹਦਾ?
ਸੂਆ ਪਹਿਲਾ ਰੁਪਏ ਜੀ।
ਠੀਕ ਹੈ।
ਹਾਂਜੀ
ਤੇ ਦੁੱਧ ਬਾਰਾਂ ਲੀਟਰ ਜਿਹੜਾ ਮੌਕੇ ਤੇ ਕਹਿੰਦੇ ਕਿ ਤਿਆਰ ਆ।
ਹਾਂਜੀ, ਕੋਈ ਚੋਵੇ ਖੜੇ ਦੋ ਟਾਈਮ, ਇਹ ਨਹੀਂ ਵੀ ਝੋਟੀਆਂ ਪੰਦਰਾਂ ਪੰਦਰਾਂ ਕਿਲੋ ਦੁੱਧ ਕਰਨਗੀਆਂ ਅਰਮਾਨ ਨਾਲ ਅੱਜ ਦੇ ਵਾਰ ਨੂੰ।
ਬਾਕੀ ਪੂਰੀ ਸੋਹਣੀ ਝੋਟੀ ਆ ਜਿਹੜੀ।
ਕੋਈ ਇਹ ਨਹੀਂ ਵੀ ਤਸੱਲੀ ਕਰਕੇ ਖੜੇ। ਬਾਕੀ ਇਹ ਵੀ ਕੱਟੀ ਸਫਾਈ ਬਹੁਤ ਜ਼ਿਆਦੀ ਹੈ ਕੱਟੀ ਦੀ।
ਹਾਂਜੀ ਹਾਂਜੀ।
ਹਾਂਜੀ, ਚੱਲ ਮੋੜਦਾ ਮੋੜਦਾ ਕੋਈ ਪਿੱਛੇ ਹੋ ਜਾ।
ਫਿਕਸ ਜੇ ਹਵਾਨੇ ਵਾਲੀਆਂ ਵਾ। ਗਾਂ ਵੀ ਕੋਈ ਚਾਰ ਸੌ ਵਿੱਚ ਆਉਣ ਵਾਲੀਆਂ ਵਾ।
ਬਰੀਡ ਵੇਖੋ ਹਰਪ੍ਰੀਤ ਜੀ, ਫੇਸ ਦਿਖਾਓ ਇੱਕ ਝੋਟੀ ਦਾ, ਐ ਬਿਲਕੁਲ ਨਿੱਕੀ ਨਿੱਕੀ ਸਿੰਗ ਆ, ਬਹੁਤ ਜ਼ਿਆਦੀ ਬਰੀਡ ਵਾਲੀ ਆ ਮੈਂ।
ਛੋਟਾ ਸਿੰਗ ਆ।
ਬਾਕੀ ਇਹਨਾਂ ਨੂੰ ਆਹ ਚੀਜ਼ਾਂ ਇੱਧਰ ਵੇਖੋ, ਜਿੱਦਾਂ ਇਹਨਾਂ ਸਗੋਂ ਸੀਲ ਹੋ ਜਾਣਾ ਪਿਆ ਨੂੰ।
ਹਾਂਜੀ,
ਇੱਧਰ ਵੇਖੋ, ਆਹ ਚੀਜ਼ਾਂ ਵੇਖੋ ਬਿੰਦੀਆਂ ਵਾਲੀ, ਇਹ ਆਹ ਚੀਜ਼ਾਂ ਜਿਹੜੀਆਂ ਉਹ ਨਹੀਂ ਆਪਣੇ ਇੱਧਰ ਮਿਲਦੀਆਂ, ਜਿਸ ਤਰ੍ਹਾਂ ਮਰਜ਼ੀ।
ਠੀਕ ਹੈ।
ਇੱਧਰ ਵੇਖੋ, ਬਹੁਤ ਥੱਲੇ ਇਹਨਾਂ ਦੇ ਲਓ, ਇਹ ਉਹੋ ਜਿਹੀ ਗੱਲ ਨਹੀਂ ਹੈਗੀ।
ਤੇ ਬਾਕੀ ਸੋਹਣ ਪੁਣਾ ਵੀ ਪੂਰਾ ਵਜਦਾ।
ਇਹ ਰਵਾ ਬੱਚੇ ਤੋਂ ਬਿਨਾਂ ਹੀ ਚਲੋ ਇਹਨੂੰ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਤੁਸੀਂ ਦੱਸਣਾ ਵਾ, ਆਪਾਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਹਿੰਦੇ ਆ ਰੱਖ ਕੇ ਵੀ ਆਪਾਂ ਤੁਹਾਡੇ ਨਾਲ ਕੋਈ ਰਾਇ ਨਹੀਂ ਕੀਤੀ, ਕੋਈ ਸਲਾਹ ਨਹੀਂ ਕੀਤੀ।
ਹਾਂਜੀ ਹਾਂਜੀ।
ਬਾਕੀ ਤੁਸੀਂ ਬਣਾਉਂਦੇ ਜੇ ਵੀਡੀਓ ਹੈਨਾ, ਤੁਸੀਂ ਵੀ ਚਲੋ ਸਾਡਾ ਬਿਜ਼ਨਸ ਆਪਣਾ ਇੱਕੋ ਹੀ ਆ, ਇਹ ਨਹੀਂ ਵੀ ਆਪਾਂ ਤੁਸੀਂ ਵੀਡੀਓ ਬਣਾਉਂਦੇ ਜੇ ਜਾਂ ਡੰਗਰਾਂ ਦਾ ਸਾਡਾ ਕੋਈ ਵੱਖਰਾ ਵਾ।
ਹਾਂਜੀ ਹਾਂਜੀ।
ਤੁਸੀਂ ਦੱਸ ਦਿਓ ਵੀ ਇਹ ਝੋਟੀ ਕਿੰਨੇ ਦੀ ਆ।
ਹਾਂਜੀ।
ਥੋੜਾ ਜਿਹਾ ਪੁੱਤ ਰੁਕ ਜਾ ਯਾਰ, ਝੋਟੀ ਐਨ ਕਰੀ ਯਾਰ ਮਾੜੀ ਹੈਂ, ਜਿੰਨਾ ਮਰਜ਼ੀ ਇਹਦਾ ਝੋਟੀ ਦਾ ਕਰੀ ਜਾਈਏ, ਝੋਟੀ ਇੱਕ ਦਸ ਦੀ ਦੇ ਦਾਂਗੇ।
ਜਾਂ ਜਾਇਜ਼ ਜਿਹਾ ਕਰ ਦਈਏ ਮੁੱਲ। ਇੱਕ ਦਸ ਦੀ।
ਹਾਂਜੀ, ਬਾਕੀ ਮਾਨ ਤੁਸੀਂ ਜਿੰਨਾ ਕਹੋਗੇ ਹੁਣੇ ਆਪਾਂ ਕਰ ਦੇਣਾ ਮੌਕੇ ਤੇ, ਜੋ ਤੁਸੀਂ ਕਹੋਗੇ ਕਰ ਦੇਣਾ।
ਚਲੋ ਬਾਕੀ ਕਿੰਨਾ ਕਰ ਦਈਏ?
ਬਾਕੀ ਇੱਧਰ ਦੇ ਮੁੱਲ ਤੁਹਾਨੂੰ ਵੀ ਪਤਾ ਵੀ ਇੱਧਰ ਦੀਆਂ ਮਈਆਂ ਆਪਣੀਆਂ ਅੱਸੀ ਪਚਾਸੀ ਦੀਆਂ ਵਿਕਦੀਆਂ ਜਾਂਦੀਆਂ ਵਾ। ਇਹਦਾ ਮਾਨ ਜਿੰਨਾ ਤੁਸੀਂ ਕਹੋਗੇ ਆਪਾਂ ਕਰ ਦਾਂਗੇ, ਖੁੱਲਾ ਹੀ ਮਾਨ ਕਰਾਉਣਾ।
ਹਾਂਜੀ ਹਾਂਜੀ। ਪੰਜ ਛੱਡ ਦਈਏ ਫਿਰ।
ਦਸ ਹੀ ਛੱਡ ਦਾਂਗੇ ਹਰਪ੍ਰੀਤ ਜੀ, ਪੂਰੇ ਇੱਕ ਲੱਖ ਦੀ ਝੋਟੀ ਦਾਂਗੇ, ਉਹ ਚੋਂ ਛੋੜ ਆਪਦੀ ਮਰਜ਼ੀ ਦੀ ਕਰਾਂਗੇ, ਚਵਾ ਕੇ ਦਵਾਂਗੇ ਜੀ।
ਅੱਛਾ, ਪੂਰੇ ਲੱਖ ਦੀ। ਤੇ ਦੁੱਧ ਬਾਰਾਂ ਲੀਟਰ ਚਵਾ ਦੋਗੇ? ਠੀਕ ਆ।
ਹਾਂਜੀ,
ਤੇ ਇਹਦਾ ਵੀ ਛੱਡ ਦੋ ਬੱਚਾ ਫਿਰ। ਇਹਦੇ ਇਹਦੇ ਮਗਰ ਕੱਟੀ ਜੇ?
ਇਹਦੇ ਕੋਲ ਹਜ਼ਾਰ ਰੁਪਏ ਜੀ ਉਹਨਾਂ ਹੀ ਦੁੱਧ ਹੈ ਜੀ। ਹਾਂਜੀ, ਇਹਦੇ ਮਗਰ ਕੱਟੀ ਹੈ।
ਹਾਂ, ਦੇਖ ਸਕਦੇ ਇਹਦਾ ਵੀ ਛੋਟਾ ਸਿੰਗ ਆ। ਇਹਦਾ ਸੂਆ ਕਿੰਨਵਾਂ ਜੇ?
ਇਹਦਾ ਹਰਪ੍ਰੀਤ ਜੀ ਉਹ ਤੇ ਪਹਿਲਾਂ ਆਂਦੇ ਇਹ ਵੀ, ਪਰ ਇਹ ਸੂਆ ਦੂਜਾ ਜੀ।
ਅੱਛਾ, ਦੂਸਰਾ ਸੂਆ ਆ।
ਹਾਂਜੀ, ਇਹ ਛਿੱਗੀ ਹੋਣ ਡਈ ਜੀ।
ਠੀਕ ਹੈ ਜੀ। ਇਹਦੇ ਮਗਰ ਜਿਹੜੀ ਕੱਟੀ ਆ। ਤੇ ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਇਹਦੇ ਕੋਲ ਵੀ ਇੰਨਾ ਹੀ ਆ ਜੀ, ਇਹਦੇ ਕੋਲ ਵੀ ਦਸਾਂ ਤੋਂ ਪਲੱਸ ਹੀ ਹੋਊਗਾ ਦੁੱਧ, ਬਾਰਾਂ ਬਾਰਾਂ ਕਿਲੋ ਹੈਗਾ ਝੋਟੀਆਂ ਦੋਵਾਂ ਦਾ ਦੁੱਧ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ ਆਪਣੀ।
ਬਾਰਾਂ ਲੀਟਰ। ਅੱਛਾ, ਬਾਕੀ ਇਹ ਆ ਵੀ ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ।
ਹਾਂਜੀ, ਇਹ ਤੁਹਾਨੂੰ ਪਤਾ ਹੁਣ ਸਾਂਭ ਦਾ ਮੁੱਲ ਆ ਤੇ ਇੰਨਾ ਇੰਨਾ ਹੁਣ ਜੇ ਹੁਣ ਵੀ ਤੁਸੀਂ ਇਹ ਤੋਂ ਵੀ ਤੁਸੀਂ ਕਹਿ ਦਿਓ ਵੀ ਜੇ ਮੁੱਲ ਜ਼ਿਆਦਾ ਵਾ, ਤੁਸੀਂ ਆਪਣੀ ਜ਼ਬਾਨੀ ਕਹਿ ਦਿਓ ਤੇ ਆਪਾਂ ਕਹਿ ਦਾਂਗੇ ਵੀ ਵਾਕਈ ਮੁੱਲ ਜ਼ਿਆਦਾ ਵਾ, ਠੀਕ ਹੈ ਕਿ ਨਹੀਂ?
ਹਾਂਜੀ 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 ਹੂੰ
ਇਹ ਇਹ ਮੁੱਲ ਦੀਆਂ ਹੁਣ ਤੁਸੀਂ ਵੀਡੀਓ ਰੋਜ਼ ਬਣਾਉਂਦੇ ਅੱਸੀ ਪਚਾਸੀ ਹਜ਼ਾਰ ਦੀਆਂ ਇੱਧਰ ਦੀਆਂ ਮਈਆਂ ਲੋਕੀ ਮੁੱਲ ਪਾਈ ਜਾਣ ਡਿਆ ਆ, ਜੋ ਜੋ ਯਾਰ ਮਾਰਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ ਵੀ ਮੁੱਲ ਜਿਹੜਾ ਵਾ ਲੋਕੀ ਇੱਧਰ ਦੀਆਂ ਮਈਆਂ ਦਾ ਪਾਈ ਜਾਣ ਡਿਆ ਅੱਸੀ ਪਚਾਸੀ ਨੱਬੇ।
ਹਾਂਜੀ।
ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਚਲੋ ਆਪਣਾ ਆਪਣਾ ਕਿਸੇ ਦਾ ਅੱਡਾ ਵੇਖਦਾ ਅਸੀਂ, ਪਰ ਇਹ ਗੱਲ ਕਹਿੰਦੇ ਆ ਵੀ ਚਲੋ ਜੇ ਉਧਰ ਦੇ ਕਿਸੇ ਨੂੰ ਇਹ ਗਿਫਟ ਵਾਲੀ ਚੀਜ਼ ਹੀ ਆ।
ਹਾਂਜੀ, ਹਰ ਕਿਸੇ ਦਾ ਚਲੋ ਆਪਾਂ। ਠੀਕ ਆ। ਇਹਦਾ ਜਿਹੜਾ ਦੂਸਰਾ ਸੂਆ ਤੇ ਦੁੱਧ ਇਹਦੇ ਕੋਲ ਵੀ ਬਾਰਾਂ ਲੀਟਰ ਜਿਹੜਾ ਮੌਕੇ ਤੇ ਤਿਆਰ ਜੇ।
ਸੂਆ ਹਰਪ੍ਰੀਤ ਜੀ ਉਹ ਵੀ ਇਹਨੂੰ ਪਹਿਲਾਂ ਹੀ ਆਂਦੇ ਸੀ, ਪਰ ਆਪਾਂ ਦੂਜਾ ਕਹਿ ਕੇ ਲਈਏ ਵੀ ਹੋ ਸਕਦਾ ਆਪਣਾ ਅੰਦਾਜ਼ਾ ਦੂਜੇ ਦਾ ਹੀ ਲਾਇਆ। ਬਾਕੀ ਥਣ ਵੇਖ ਲਓ ਕਿਸ ਤਰ੍ਹਾਂ ਦੇ ਮਈਆਂ ਨੂੰ ਲੱਗੇ ਆ।
ਲਿਆਓ ਫਿਰ ਦਿਖਾ ਦਿਓ ਚਵਾ ਫਿਰ ਇਹਦੀ।
ਇਹਦੀ ਮੈਂ ਦੀ ਗਾੜ ਹੀ ਜਿਹੜੀ ਹੋਊਗੀ ਨਾ, ਘੱਟ ਤੋਂ ਘੱਟ ਮੈਂ ਦੀ ਗਾੜ ਹੀ ਤਿੰਨ ਕਿਲੋ ਹੋਊਗੀ ਹਰਪ੍ਰੀਤ ਜੀ।
ਹਾਂ, ਠੀਕ ਹੈ ਜੀ।
ਹਾਂਜੀ, ਅੱਧੀ ਗਾੜ ਹੋਊਗੀ, ਅੱਧੀ ਮੈਂ ਦੀ ਵਿਹਾੜ ਹੋਊਗੀ। ਇੰਨੀ ਜ਼ਿਆਦੀ ਚੋਣ ਪੋਲੀਆਂ ਕੱਟੀਆਂ ਕੋਈ ਹਿਸਾਬ ਨਹੀਂ।
ਅਗਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਬਾਕੀ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਚੰਗੀ ਲੱਗੀ ਆ। ਲਿਆ ਖੋਲੋ ਫਿਰ ਤੋਰੀਏ ਇਹਨਾਂ ਨੂੰ।
ਤੋਰ ਯਾਰ ਵੀ
ਬਾਕੀ ਕੱਦ ਕਾਠ ਪੱਖੋਂ ਵੀ ਪੂਰੀਆਂ ਜਵਾਨ ਆ ਤੇ ਫੱਬਦੀਆਂ ਆ ਝੋਟੀਆਂ ਪੂਰੀਆਂ।
ਦੋਵੇਂ ਹਰਪ੍ਰੀਤ ਜੀ ਤੋਰ ਦਿੰਨੇ, ਕੱਟੀਆਂ ਦੋਵੇਂ ਤੋਰ ਦਿੰਨੇ ਇੱਕ ਵਾਰ।
ਹਾਂ, ਦੇਖ ਸਕਦੇ ਜੀ, ਇਹ ਵੀ ਥੱਲਿਓਂ ਪੂਰੀ ਸਫਾਈ ਚ ਆ ਜਿੰਨੀ ਵੀ ਆ।
ਕੱਦ ਵੀ ਹਰਪ੍ਰੀਤ ਜੀ ਵੇਖ ਲਓ ਪੂਰੇ ਜੇ, ਇਹ ਨਹੀਂ ਵੀ ਛੋਟੇ ਕੱਦ ਆ, ਕੱਦ ਵੀ ਪੂਰੇ ਮਈਆਂ ਦੇ। ਥਾਂ ਲੇਵਾ ਵੇਖ ਲਓ ਕੱਟੀ ਨੂੰ ਕਿਹੜਾ ਲੱਗਾ,
ਹਾਂ, ਦੇਖ ਸਕਦੇ ਹਵਾਨਾ ਇਹਦਾ ਜਿਹੜਾ।
ਫਿਕਸ ਹੀ ਆਰਡਰ ਨੇ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਦੀ ਇੱਕ ਦਾ, ਇਹ ਵੀ ਲੱਖ ਦੀ ਝੋਟੀ ਦੇ ਦਾਂਗੇ ਬਰਾਬਰ ਹੀ।
ਅੱਛਾ, ਬਰਾਬਰ ਹੀ ਹੈਗੇ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ।
ਹਾਂ, ਮਾਨਤਾਨ ਜੇ ਕੋਈ ਦੋ ਇਕੱਠੀਆਂ ਲਊਗਾ ਉਹਦਾ ਮਾਨਤਾਨ ਹੋਰ ਕਰ ਦਾਂਗੇ।
ਅੱਛਾ, ਮਾਨਤਾਨ ਕਰ ਦਿਓਗੇ।
ਹਾਂਜੀ ਕਰ, ਹਾਂਜੀ ਇਹ ਝੋਟੀ ਗੱਭਣ ਹਰਪ੍ਰੀਤ ਜੀ।
ਤੇ ਆਹ ਝੋਟੀ ਗੱਭਣ ਜੇ, ਇਹਦਾ ਵੀ ਕੱਦ ਕਾਠ ਪੂਰਾ ਓਨਾ ਹੀ ਆ।
ਹਾਂਜੀ, ਇਹ ਦੂਜੇ ਸੂਏ ਲਈ ਗੱਭਣ ਆ ਜੀ।
ਵੇਖਣ ਦਾ ਤਾਂ ਪਹਿਲਾਂ ਨਹੀਂ ਲੱਗਦੀ ਜੇ।
ਲੱਗਦੀ ਤੇ ਪਹਿਲਣ ਆ ਹਰਪ੍ਰੀਤ ਜੀ, ਪਰ ਆਪਾਂ ਕਹਿਣਾ ਨਹੀਂ ਆ, ਕਹਿ ਕੇ ਪਹਿਲਣ ਵੀ ਦੇ ਦਈਦੀ ਆ ਵੀ ਇਹ ਪਹਿਲਣ ਆ, ਪਰ ਸੂਆ ਦੂਜਾ ਵਾ।
ਅੱਛਾ ਅੱਛਾ,
ਆਪਾਂ ਇਹ ਨਹੀਂ ਗੱਲ ਕਹਿਣੀ। ਉਹ ਕਹਿੰਦੇ ਵੀ ਇਹਨੇ ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਕੱਟੀ ਨੇ ਦੁੱਧ ਚੌਦਾਂ ਕਿਲੋ ਚਵਾਇਆ ਵਾ, ਆਪਾਂ ਕਵਾਂਗੇ ਵੀ ਚੱਲ ਬਾਰਾਂ ਤੇਰਾਂ ਕਿਲੋ ਹੀ ਦੇਈ ਜਾਊਗੀ।
ਠੀਕ ਆ। ਅੱਛਾ,
ਹਾਂਜੀ, ਇਹ ਜੇ ਬਾਨੀ ਅਜੇ ਕੱਚੀ ਆ ਜੀ, ਅਜੇ ਕੱਟੀ ਨੇ ਦਸ ਕੁ ਦਿਨ ਲੈ ਜਾਣੇ ਆ।
ਅਜੇ ਭਰਨੀ ਆ ਪੂਰੀ ਹੈ ਨਾ। ਤੋਰੋ ਫਿਰ ਇੱਕ ਵਾਰੀ ਨੂੰ।
ਉਹ ਡੱਬਾ ਮੈਂ ਅੱਗਾ ਹੀ ਬਸ ਮਾਂ ਵਾਲਾ ਡੱਬਾ ਪਾਣੀ ਫੜਾ ਪੁੱਤ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਚੰਗੇ ਕੱਦ ਕਾਠ 'ਚ, ਚੰਗੇ ਪਿੱਠ ਪੁੜੇ 'ਚ ਇਹ ਵੀ। ਅਜੇ ਤਿਆਰ ਹੋਣੀ ਹੈ, ਇਹ ਵੀ ਭਰਨੀ ਆ ਪੂਰੀ ਜਿਹੜੀ ਅਜੇ।
ਹਰਪ੍ਰੀਤ ਜੀ, ਅੱਜ ਦੇ ਵਾਰ ਨੂੰ ਮੈਂਹ ਸੂਗੀ, ਪਰ ਐ ਥੱਲਿਓਂ ਚੰਗੀ ਮੈਂਹ ਬਣ ਜੂਗੀ।
ਠੀਕ ਹੈ,
ਆ ਵੇਖੋ, ਅਜੇ ਢਿੱਲਾਂ ਢੁੱਲਾਂ ਹੈਗੀਆਂ ਮਹੀਂ ਦੀਆਂ, ਬਣ ਜੂਗੀ ਚੰਗੀ ਥੱਲੇ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ ਮੁੱਲ ਇਹਦਾ ਨੱਬੇ, ਇਹ ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂ।
ਅੱਛਾ, ਇਹ ਪਚਾਸੀ ਹਜ਼ਾਰ ਦੀ।
ਹਾਂਜੀ, ਉਹ ਚੋਂ ਮਾਨਤਾਨ ਕਰਦਾ ਥੋੜਾ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜੀ ਇੱਕ ਆਹ ਵਾਲੀ ਗਾਂ, ਇਹਦੇ ਥੱਲੇ ਪੂਰੀ ਕਮਾਲ ਦੀ ਤਿਆਰ ਹੋਈ ਜੀ।
ਹਰਪ੍ਰੀਤ ਜੀ, ਬੜੀ ਚੰਗੀ ਵੱਛੀ ਹੈ ਜੀ, ਚੰਗੇ ਗਏ ਬੰਦੇ ਕੋ, ਬਹੁਤ ਜ਼ਿਆਦੇ ਬਰੀਡਰ ਬੰਦਾ ਵਾ, ਉਹਦੇ ਕੋਲ ਲਈ ਆ ਵੱਛੀ ਹਰਪ੍ਰੀਤ ਜੀ।
ਠੀਕ ਆ।
ਹਾਂਜੀ, ਇਹ ਵੇਖ ਲਓ ਵੀ ਆਪਾਂ ਕਹਿ ਦਈਦਾ ਵੀ ਮਤਲਬ ਇਹਨਾਂ ਦਾ ਮੁੱਲ ਬੜਾ ਵਾ ਹਨਾ, ਪਰ ਇਹਨਾਂ ਦਾ ਮੁੱਲ ਆ ਇੱਧਰ ਵੇਖੋ, ਇਹਦਾ ਕੋਈ ਇਹਨੂੰ ਭਾਵੇਂ ਐਂ ਤੁਰੇ ਜਾਓ, ਇੱਧਰ ਵੇਖੋ, ਕੋਈ ਇੱਕ ਪੈਸੇ ਦਾ ਪੇਟ ਨਹੀਂ, ਸਿੱਧੀ ਐਂ ਲਾਰ ਵਰਗੀ ਪਤਲੀ।
ਹਾਂਜੀ ਹਾਂਜੀ ਹਾਂਜੀ
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਇਹ ਬਹੁਤੀ ਐ ਪੇਟਲ ਜੀ ਇੱਕ ਬੰਨੇ ਹੋ ਗਿਆ, ਉਹ ਚੀਜ਼ ਆ, ਇਹ ਚੀਜ਼ ਅੱਡਰ ਬੜਾ ਫਿਕਸ ਹੈ ਜੀ।
ਹਾਂਜੀ ਹਾਂਜੀ। ਤੇ ਹਵਾਨਾ ਵੀ ਬਿਲਕੁਲ ਫਿਕਸ ਆ।
ਅੱਜ ਇਹਨੂੰ ਹਰਪ੍ਰੀਤ ਜੀ ਸੂਈ ਨੂੰ ਚੌਥਾ ਪੰਜਵਾਂ ਦਿਨ ਆ ਜੀ।
ਅੱਛਾ,
ਹਾਂਜੀ, ਐ ਬੰਨੇ ਥੋੜਾ ਜਿਹਾ ਭਾਲਿਆ ਥੋੜੀ ਜਿਹੀ ਬਹਾਨੇ ਨੂੰ, ਇੱਥੇ ਹੈਗੀ ਥੱਲੇ ਥੋੜੀ, ਕਦੀ ਉਧਰ ਲੈ ਜਾਂਦੀ, ਕਦੀ ਉਧਰ ਲੈ ਜਾਂਦੀ।
ਠੀਕ ਹੈ, ਠੀਕ ਹੈ।
ਬਾਕੀ ਇਹ ਆ ਵੀ ਐ ਨੁੱਚੜ ਜਾਂਦੀ ਆ। ਇਹਦੇ ਕੋਲ ਜਿਹੜਾ ਹੁਣ ਇਹਨੇ ਸਟਾਰਟਿੰਗ ਜਿਹੜੀ ਬੋਲਿਆ ਕੀਤੀ ਨਾ, ਜਿਹੜੀ ਬੋਲੇ ਤੋਂ ਸਟਾਰਟਿੰਗ ਕੀਤੀ ਆ, ਹੁਣ ਇਹ ਵਕਤ ਅਠਾਰਾਂ ਕਿਲੋ ਆ।
ਹਾਂਜੀ, ਤਿਆਰ ਜੀ।
ਅਸੀਂ ਪੰਜੀ ਛੱਬੀ ਨਹੀਂ ਕਹਿਣਾ, ਬਹਾਨਾ ਵੇਖ ਲਓ ਹੁਣ ਤੇ ਕਹਿ ਵੀ ਦਈਏ ਵੀ ਪੰਜੀ ਛੱਬੀ ਹੈਗਾ, ਪਰ ਅਸੀਂ ਚਵਾਉਣੀ ਆ ਵੀਰ ਜੀ ਦੋ ਟਾਈਮ ਕਿਸੇ ਨੂੰ, ਮੁੜ ਕੇ ਝੂਠੇ ਪਾਵਾਂਗੇ, ਫਾਇਦਾ ਕੋਈ ਨਹੀਂ, ਠੀਕ ਹੈ ਕਿ ਨਹੀਂ?
ਅੱਛਾ, ਠੀਕ ਆ।
ਕਿਉਂਕਿ ਸਾਡੇ ਕੋਲ ਇਹੋ ਜਿਹੇ ਕਸਟਮਰ ਜਿਹੜੇ ਧਾਰਾਂ ਵੀ ਨਹੀਂ ਮਾਰਦੇ, ਤੇ ਮੁੜ ਕੇ ਔਖੇ ਹੋਵਾਂਗੇ, ਉਹਦਾ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਪਰ ਇਹ ਵੱਛੀ ਜਿਹੜੀ ਆ, ਆਪਾਂ ਕਹਿ ਦਾਂਗੇ, ਮਤਲਬ ਕਹਿਣ ਦਾ ਨਹੀਂ, ਗਰੰਟੀ ਵੀ ਦੇ ਦਾਂਗੇ ਵੀ ਪੱਚੀ ਕਿਲੋ ਵੱਛੀ ਦੁੱਧ ਦੇ ਦੂਗੀ।
ਤੇ ਸੂਆ ਕਿੰਨਾ ਇਹਦਾ?
ਹਾਂਜੀ, ਸੂਆ ਇਹਦਾ ਦੂਜਾ ਹਜ਼ਾਰ ਰੁਪਏ ਜੀ, ਅਜੇ ਛਿੱਗੀ ਆ ਦੰਦਾਂ ਤੋਂ ਜੀ।
ਤੋਰ ਦੋ ਫਿਰ ਇਹਨੂੰ ਵੀ।
ਹਾਂਜੀ,
ਚਿਹਰੇ ਤੇ ਵੀ ਬੜੀ ਖੂਬਸੂਰਤ ਆ ਤੇ ਰੰਗ ਰੂਪ ਦੀ ਚੰਗੀ, ਕਾਰਾ ਜਿਹਾ ਸਰੀਰ ਆ।
ਬਹੁਤ ਚੰਗੀ ਕੁਆਲਿਟੀ ਵਾਲੀ ਹਜ਼ਾਰ ਰੁਪਏ ਜੀ ਵੱਛੀ, ਟੈਗ ਟੂਗ ਲੱਗਾ ਕੋਈ ਆਪਣੀ ਆਨਲਾਈਨ ਭਾਵੇਂ ਚੈੱਕ ਕਰਕੇ ਖੜੇ। ਬਾਕੀ ਚਵਾਈ ਚੂਈ ਪੂਰੀ ਫੁੱਲ ਕਰਾਉਂਦੀ ਯਾਰ ਰੁਪਏ ਜੀ।
ਠੀਕ ਹੈ ਜੀ। ਇੱਕ ਮਿੰਟ ਰੋਕ ਦੋ ਵੀਰ ਜੀ ਇੱਥੇ।
ਰੁਕਦੇ ਰੁਕਦੇ ਰੁਕਦੇ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਤੇ ਮਿਲਕ ਮੇਨ ਵੀ ਕਾਫੀ ਚੰਗੀ ਲੱਗੀ ਆ।
ਆਹ ਵੇਖੋ, ਕੱਲੀ ਕੱਲੀ ਬਰੀਕ ਬਰੀਕ ਨਾੜ ਦੇਣ ਡਈ, ਇਧਰ ਵੇਖੋ, ਬਹੁਤ ਚੰਗੀ ਵੱਛੀ ਆ ਹਰਪ੍ਰੀਤ ਜੀ, ਉੱਥੇ ਖਲੋਤੀ ਰਹੂਗੀ, ਇਹ ਨਹੀਂ ਕੋਈ ਗੱਲ।
ਤੇ ਬਾਕੀ ਜਿੱਥੇ ਖਿਲਾਰ ਦੋ ਉੱਥੇ ਹੀ ਖਲੋ ਜਾਂਦੀ।
ਇਧਰ ਵੇਖੋ ਬਰੀਡ ਤੇ, ਇਧਰ ਵੇਖੋ, ਭਾਵੇਂ ਖੁੱਲੀ ਛੱਡ ਦੋ ਇਹਨੂੰ, ਮੂੰਹ ਵੇਖੋ, ਨਿਗਾ ਨਿਗਾ ਕੰਨ ਆ ਵੱਛੀ ਦਾ, ਬਹੁਤ ਜ਼ਿਆਦੀ ਬਰੀਡ ਹੈ ਹਰਪ੍ਰੀਤ ਜੀ।
ਠੀਕ ਆ। ਬਾਕੀ ਜਦੋਂ ਵੀ ਵੀਰ ਜੀ ਨਾਲ ਕਹੀਦਾ, ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ ਚੰਗੇ ਹੀ ਹੁੰਦੇ ਆ।
ਤੁਹਾਨੂੰ ਪਤਾ ਆਪਾਂ ਡੰਗਰ ਲਈਦਾ ਕੁਆਲਿਟੀ ਵਾਲਾ ਹੀ।
ਬਾਕੀ ਇਹੋ ਜਿਹੇ ਪਸ਼ੂ ਦੇ ਇੱਕ ਵਾਰੀ ਪੈਸੇ ਤੇ ਲੱਗ ਜਾਂਦੇ ਆ, ਤੇ ਪਰ ਜਿਹੜਾ ਵਾ।
ਆਹ ਵੇਖੋ ਇਧਰਲੇ ਬੰਨੇ ਨਾੜ ਵਿਖਾਓ, ਖਲੋਂਦੇ ਪੁੱਤ, ਖਲੋਂਦੇ, ਪਿੱਛੇ ਦਾ ਕਮਲ। ਆਹ ਵੇਖੋ ਜੀ, ਕੱਲੀ ਕੱਲੀ ਨਾੜ, ਕੱਲੇ ਕੱਲੇ ਮਤਲਬ ਇਦਾਂ ਬਹਾਨੇ ਦੇ ਇਧਰ ਵੇਖੋ ਦਿਖੂਗੀ। ਇਹ ਹੁੰਦੀਆਂ ਬਰੀਡਾਂ
ਠੀਕ, ਚਲੋ ਲੈ ਜਾਓ। ਬਾਕੀ ਇਹ ਕਿ ਬਹੁਤੀ ਰਾਜੀ ਨਹੀਂ ਆ, ਸਰੀਰ ਇਹਦਾ ਕਾਰਾ ਆ ਤੇ ਫੱਬਦੀ ਆ ਜਿਹੜੀ।
ਹਰਪ੍ਰੀਤ ਜੀ, ਕਾਰੀ ਆ ਪਰ ਵੱਛੀ ਦੁੱਧ ਵਾਲੀ ਆ। ਹਾਂਜੀ, ਇਹ ਵੱਛੀ ਤਾਂ ਮੈਂ ਤੁਹਾਨੂੰ ਕਹਿਣਾ ਵੀ ਪੰਜੀ ਕਿਲੋ ਦੁੱਧ ਦੀ ਅਸੀਂ ਗਰੰਟੀ ਦਾਂਗੇ, ਅਰਮਾਨ ਨਾਲ ਦੁੱਧ ਕਰ ਜੂਗੀ ਵੱਛੀ।
ਠੀਕ ਆ। ਬਾਕੀ ਹੁਣ ਤੇ ਮੌਸਮ ਵੀ ਗਾੜੀ ਚਲੋ ਵਧੀਆ ਹੋ ਗਿਆ।
ਹੁਣ ਤੁਹਾਨੂੰ ਪਤਾ ਦੁੱਧ ਵਾਲਾ ਮੌਸਮ ਆ ਗਿਆ ਅੱਗੇ।
ਹਾਂਜੀ।
ਹਾਂਜੀ, ਦੁੱਧ ਇਹਨੇ ਦੇਣਾ ਦੇਣਾ ਕਰਮ ਵਾਲੀ ਨੇ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਆਪਾਂ ਨਾ ਉਹਨਾਂ ਕੀ ਕਰਨਾ ਵਾ ਜਿੰਨੇ ਕੁ ਮੰਨ ਲਓ ਵੀ ਅਗਲੇ ਨੂੰ ਪਤਾ, ਹਰ ਕੰਪੀਟੀਸ਼ਨ ਬੜਾ ਜ਼ਿਆਦਾ ਵਾ।
ਹਾਂਜੀ ਹਾਂਜੀ।
ਪਰ ਮੈਂ ਇਹ ਬੇਨਤੀ ਕਰਦਾ ਵਾਂ ਵੀਰ ਮੇਰੇ, ਪੈਸਿਆਂ ਵੱਲ ਨਾ ਵੇਖਿਆ ਕਰੋ, ਚੀਜ਼ ਵੱਲ ਮੇਰੇ ਭਰਾ ਵੇਖਿਆ ਕਰੋ।
ਹਾਂਜੀ।
ਇਹ ਮੇਰੀ ਹਰ ਵਾਰ ਬੇਨਤੀ ਹੁੰਦੀ ਆ।
ਠੀਕ ਆ।
ਮੁੱਲ ਹਰਪ੍ਰੀਤ ਜੀ ਇਹਦਾ ਪਝੱਤਰ ਕਰੀਏ, ਠੀਕ ਆ, ਉਹਦੇ ਵਿੱਚੋਂ ਮਾਨ ਜੋ ਤੁਸੀਂ ਕਹੋਗੇ ਕਰ ਦਾਂਗੇ।
ਕਿੰਨਾ? ਬਹੱਤਰ ਦੀ ਦੇ ਦਈਏ?
ਦੋ ਘੱਟ ਸੱਤਰ ਹਜ਼ਾਰ ਰੁਪਏ ਜੀ ਦੇ ਦਾਂਗੇ।
ਅੱਛਾ, ਸੱਤਰ ਚੋਂ ਵੀ ਦੋ ਛੱਡ ਦੋਗੇ।
ਹਾਂ, ਉਹਦਾ ਉਹ ਚੋਂ ਵੀ ਖੁੱਲਾ ਮਾਨ ਕਰ ਦਾਂਗੇ, ਹੋਰ ਦੱਸੋ ਕੀ ਆਂਦੇ।
ਕੋ ਫੋਨ ਲਾਵੇ ਇੱਕ ਵਾਰੀ ਕੇ ਬਸ।
ਹਾਂ, ਕਰ ਦਾਂਗੇ, ਕੋਈ ਗੱਲ ਨੀ।
ਠੀਕ ਆ।
ਹਾਂ
ਤੇ ਹੁਣ ਇੱਕ ਜਿਹੜੀ ਆ ਗਈ ਆਪਣੇ ਕੋਲ ਇਸ ਤੋਂ ਬਾਅਦ ਦੂਸਰੇ ਨੰਬਰ ਤੇ,
ਹਰਪ੍ਰੀਤ ਜੀ, ਇਹ ਵੀ ਵੱਛੀ ਨਾ ਬਹੁਤ ਜ਼ਿਆਦੀ ਮਤਲਬ ਠੰਡੀ ਠੰਡੀ ਬੜੀ ਆ।
ਇਹਦੇ ਹਵਾਨੇ ਦੀ ਧੱਕ ਗਾਂਹ ਨੂੰ ਜ਼ਿਆਦੀ ਆ ਥਾਣ।
ਹਾਂਜੀ, ਬਹਾਨੇ ਥੋੜੀ ਆ ਵੇਖੋ ਦੋ ਗਿੱਠਾਂ ਦਾ ਹੀ ਜੀ, ਆ ਵੇਖੋ।
ਠੀਕ ਆ।
ਇਹ ਰਾਤ ਦੀ ਸੂਈ ਹੈ ਜੀ, ਕੱਲ ਦੀ।
ਅੱਛਾ, ਕੱਲ ਦੀ ਸੂਈ ਆ।
ਇਹ ਮਤਲਬ ਕੱਲ ਤਿੰਨ ਕੁ ਵਜੇ ਸੂਈ, ਕੱਲ ਦੋ ਵਾਰਾਂ ਚੋਈ ਜੀ ਆਪਾਂ, ਗਿੱਲਾ ਨਾੜੂ ਨਾਲ ਜੇ।
ਠੀਕ ਆ, ਤੋਰ ਦੋ ਫਿਰ ਇਹਨਾਂ।
ਬਾਕੀ ਇੱਧਰ ਵੇਖੋ, ਠੰਡੀ ਠੰਡੀ ਬਹੁਤ ਜ਼ਿਆਦੀ ਹੈ।
ਮਰਾ ਦੇ, ਮਰਾ ਦੇ, ਧਾਰਾਂ ਮਰਾ ਦੇ, ਧਾਰਾਂ ਮਾਰ ਦੇ, ਬਾਲਟੀ ਫੜਾ ਮਾਰਦੀ ਧਾਰਾਂ।
ਆਹ ਵੇਖੋ, ਇੱਧਰ ਆਇਓ ਹਰਪ੍ਰੀਤ ਜੀ, ਬਾਲਟੀ ਫੜੀ ਮੈਨੂੰ। ਬਹੁਤ ਚੰਗੀ ਵੱਛੀ, ਥਣ ਬੜਾ ਚੰਗਾ ਲੱਗਾ ਜੇ ਵੱਛੀ ਨੂੰ।
ਠੀਕ ਹੈ।
ਬਾਕੀ ਇਹ ਵੀ ਇੱਧਰ ਵੇਖੋ, ਮਿਲਕ ਵੈਨ ਦਿਖਾ ਦਿਓ ਕਿੱਡੀ ਮੋਟੀ। ਆਹ ਵੇਖੋ, ਇਹਦੇ ਬਹਾਨਾ ਨਾੜਾਂ ਵੇਖ ਲਓ, ਚੰਗਾ ਡੰਗਰ ਬਰੀਡ ਵਾਲਾ ਲਈਦਾ।
ਠੀਕ ਹੈ।
ਇੱਧਰ ਵੇਖਿਓ ਹਰਪ੍ਰੀਤ ਜੀ, ਜਰਾ ਨੀਂਦ ਹੀ ਆਉਂਦੀ ਆ ਕਿ ਚੋਂਦਿਆਂ। ਇੱਧਰ ਵੇਖੋ,
ਜਵਾਬ ਜਿਹੜਾ ਬਿਲਕੁਲ ਸਾਫ਼ ਹੈ। ਅਗਲੇ।
ਬਹੁਤ ਜ਼ਿਆਦਾ ਚਵਾ ਚੰਗਾ ਹਰਪ੍ਰੀਤ ਜੀ, ਥੋੜਾ ਜਿਹਾ ਨਹੀਂ।
ਅਗਲੇ ਚ ਵੀ ਮਾਰ ਦੇ।
ਆਹ ਵੇਖੋ ਜੀ,
ਠੀਕ ਹੈ ਜੀ। ਠੀਕ ਹੈ ਵੀਰ ਜੀ। ਤੇ ਬਾਕੀ ਇਹਦਾ ਵੀ ਇੱਕ ਵਾਰੀ ਥਣ ਹਵਾਨਾ ਇੱਕ ਵਾਰੀ ਫਿਰ ਤੋਂ ਚੰਗੀ ਤਰ੍ਹਾਂ ਲੱਗ ਜੂਗੇ।
ਬਹੁਤ ਜ਼ਿਆਦਾ ਚੰਗਾ ਵੱਛੀ ਨੂੰ ਆਰਡਰ ਲੱਗਾ ਇਹਨੂੰ ਹਰਪ੍ਰੀਤ।
ਤੋਰੋ ਫਿਰ ਇਹਨਾਂ ਨੂੰ। ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਪਰਾਂ ਦਾ ਉੱਥੇ ਦੁੱਧ ਹਰਪ੍ਰੀਤ ਜੀ, ਉਹ ਘਰ ਦੇ ਕਹਿੰਦੇ ਜਿਨ੍ਹਾਂ ਕੋਲ ਲਈ ਆਪਾਂ, ਉਹ ਕਹਿੰਦੇ ਵੀ ਇਹਨੇ ਅਠਾਰਾਂ ਕਿਲੋ ਚਵਾਇਆ ਵਾ ਪਿਛਲੇ ਸੂਏ, ਤੇ ਐਤਕੀ ਵੀ ਚਲੋ ਠੰਡ ਠੁੰਡ ਹੁਣ ਤੁਹਾਨੂੰ ਪਤਾ ਆ ਜਾਣੀ ਆ।
ਹਾਂਜੀ, ਠੀਕ ਹੈ।
ਚਲੋ ਅਸੀਂ ਵੀਹ ਨਹੀਂ ਕਹਿੰਦੇ, ਅਠਾਰਾਂ ਚਵਾਈ ਜਾਊਗੀ ਰਮਾਨ ਨਾਲ।
ਹਾਂਜੀ।
ਇਹਦੇ ਕੋਲ ਹੁਣ ਬਾਰਾਂ ਤੇਰਾਂ ਕਿਲੋ ਬੋਲਾ ਅਸੀਂ ਦੋ ਟਾਈਮਾਂ ਦੇ ਵਿੱਚ ਕੱਢਿਆ ਜੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਬਰੀਕ ਬਰੂਕ ਬੜੀ ਆ, ਦੁੱਧ ਤੁਹਾਨੂੰ ਪਤਾ ਇੰਨਾ ਇੰਨਾ ਕਰ ਹੀ ਜਾਣਾ।
ਚਲੋ ਲੈ ਜਾਓ ਜੀ। ਬਾਕੀ ਬੇਲ ਇਹਦੀ ਚੰਗੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ ਬਵੰਜਾ ਵਾ, ਵੱਛੀ ਪੰਜਾਹ ਦੀ ਦੇ ਦਾਂਗੇ, ਉਹ ਚੋਂ ਮਾਨ ਜੋ ਤੁਸੀਂ ਕਹੋਗੇ ਉਹ ਆਪਾਂ ਕਰ ਦਾਂਗੇ।
ਅੱਛਾ, ਦੋ ਹਜ਼ਾਰ ਛੱਡ ਦਈਏ।
ਦੋ ਛੱਡ ਦਾਂਗੇ ਹਰਪ੍ਰੀਤ ਜੀ, ਕੋਈ ਗੱਲ ਨੀ।
ਠੀਕ ਹੈ।
ਇਹ ਆਪਾਂ ਵੱਛੀ ਅਠਤਾਲੀ ਹਜ਼ਾਰ ਦੀ ਦੇ ਦਾਂਗੇ। ਉਹ ਵੱਛੀ ਆਪਾਂ ਸਤਾਹਠ ਹਜ਼ਾਰ ਦੀ ਆਖੀ ਆ, ਉਹ ਚੋਂ ਵੀ ਦੋ ਛੱਡ ਦੇਣੇ ਤੁਹਾਡੇ ਕਹਿਣ ਤੇ, ਉਹ ਵੀ ਪੈਂਹਠ ਦੀ।
ਹਾਂਜੀ। ਅੱਛਾ, ਪੈਂਹਠ ਦੀ।
ਪਰ ਇਹ ਵੇਖ ਲਓ ਇੱਕ ਨਾ ਵੱਛੀ ਇਹੋ ਜੀ ਕੋਈ ਵੱਛੀ ਹਰਪ੍ਰੀਤ ਜੀ ਪੈਂਹਠ ਹਜ਼ਾਰ ਦੀ ਦਊ ਨਹੀਂ, ਬਰੀਡ ਵੇਖ ਲਓ ਕਿੰਨੀ ਜੇ।
ਠੀਕ ਆ।
ਆਪਾਂ ਨਾ ਰੋਜ਼ ਵੀਡੀਓ ਪਾਉਣ ਦੀ ਕੋਸ਼ਿਸ਼ ਕਰੀਦੀ ਆ ਵੀ ਰੋਜ਼ ਪਾਈਏ, ਪਰ ਮਾਲ ਇਦਾਂ ਵਿਕ ਜਾਂਦਾ।
ਅੱਛਾ, ਹਾਂਜੀ।
ਹੁਣ ਉਹ ਇੱਕ ਗਾਈ ਹੁਣੇ ਵਿਕੀ ਆ, ਤੁਹਾਡੇ ਆਉਣ ਤੋਂ ਪਹਿਲਾਂ ਉਹ ਵੀ ਪਾਉਣੀ ਸੀ।
ਠੀਕ, ਅੱਛਾ, ਠੀਕ ਆ।
ਹਾਂਜੀ, ਆਹ ਹਰਪ੍ਰੀਤ ਜੀ ਆਪਾਂ ਵੱਛੀ ਨਾ ਜਗਰਾਵਾਂ ਲਈ ਪਿਛਲੀ ਵਾਰ ਜੀ, ਪਹਿਲਣ ਜਗਰਾਵਾਂ ਇਹ ਮੰਡੀ ਚੋਂ ਲਿਆਂਦੀ ਸੀ।
ਅੱਛਾ, ਠੀਕ ਆ।
ਇਹ ਨਾ ਵੀਰ ਕੋਈ ਹਰਚੋ ਵਾਲਿਆ ਗੁਰਦਾ ਆਪਣੇ ਇੱਧਰ ਗੁਰਦਾਸਪੁਰ ਲਾਗੇ, ਗੁਰਦਾਸਪੁਰ ਲਾਗੇ ਚ ਉੱਥੋਂ ਆਪਾਂ ਮਤਲਬ ਹੁਣ ਪਰਚੇਜ ਕੀਤੀ ਆ।
ਹਾਂਜੀ ਹਾਂਜੀ।
ਸਾਡੇ ਕੋਲ ਉਹਨੇ ਪਿਛਲੀ ਵਾਰ ਲਈ ਸੀ ਵੱਛੀ ਬੰਦੇ ਨੇ, ਆਪਣਾ ਵੀਰ ਫੌਜੀ ਸੀ।
ਠੀਕ ਆ।
ਆਹ ਵੇਖੋ, ਉਹਨੇ ਸਾਡੇ ਕੋਲ ਨਾ ਵੀਰ ਜੀ ਵੀਡੀਓ ਤੇ ਇਦਾਂ ਮਤਲਬ ਸਾਡੇ ਕੋਲ ਨੇ ਗਾਈਆਂ ਬਹੁਤ ਖੜੀਆਂ ਡੰਗਰ, ਮਤਲਬ ਆਪਣੇ ਰਿਸ਼ਤੇਦਾਰਾਂ ਨੂੰ ਵੀ ਦਵਾਏ।
ਠੀਕ। ਹਾਂਜੀ।
ਉਹਨੇ ਸਾਡੇ ਕੋਲ ਤੁਹਾਡੀ ਵੀਡੀਓ ਤੇ ਇਹ ਗਾਈ ਲਈ ਸੀ, ਚੌਵੀ ਲੀਟਰ ਦਾ ਅਸੀਂ ਵੀ ਇੱਥੇ ਮੈਂ ਦੁੱਧ ਬਣਾ ਕੇ ਦਿੱਤਾ ਸੀ।
ਅੱਛਾ। ਅੱਛਾ।
ਪੰਦਰਾਂ ਦਿਨਾਂ ਦੀ ਉਦੋਂ ਸੂਈ, ਚੌਵੀ ਕਿਲੋ ਦੁੱਧ ਬਣਾ ਕੇ ਦਿੱਤਾ।
ਠੀਕ ਹੈ।
ਹੁਣ ਵੱਛੀ ਗੱਭਣ ਅਜੇ ਹਫਤੇ ਦੀ ਕੱਚੀ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ, ਹਫਤੇ ਨੂੰ ਸੂਗੀ, ਮਤਲਬ ਚੌਵੀ ਪੰਜੀ ਕਿਲੋ ਦੀ ਸਾਡੇ ਕੋਲ ਜਿਹੜਾ ਮਰਜ਼ੀ ਗਾਰੰਟੀ ਇਹਦੀ ਭਾਵੇਂ ਲਿਖਾ ਕੇ ਲੈ ਜੇ, ਕਿਉਂਕਿ ਅਸੀਂ ਅਸੀਂ ਵੱਛੀ ਇਹ ਚੋਈ ਆਪਣੇ ਹੱਥੀਂ।
ਠੀਕ ਹੈ। ਠੀਕ ਹੈ।
ਹਾਂਜੀ,
ਤੋਰ ਦੋ ਫਿਰ ਇਹਨੂੰ। ਚੌਵੀ ਪੰਜੀ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ।
ਇਹ ਚਵਾਈ ਹਰਪ੍ਰੀਤ ਜੀ, ਅਸੀਂ ਚੋਈ ਆਪਣੇ ਹੱਥੀਂ। ਅਡਰ ਉਡਰ ਵੇਖ ਲਓ ਵੱਛੀ ਦਾ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਆ, ਭਾਰੀ ਆ, ਵਜਨ ਵਾਲੀ ਆ ਪੂਰੀ ਵੱਛੀ।
ਬਾਕੀ ਵਨ ਸਟਰਕਚਰ ਤੋਂ ਹੀ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਦੁੱਧ ਵਾਲੀ ਆ। ਹਵਾਨਾ ਇਹਦਾ ਵੀ ਦੁੱਧ ਵਾਲਾ ਵਾ ਜੇ ਇਹਨੇ ਭਰਨਾ ਵਾ ਪੂਰੀ ਥੱਲਿਆਂ।
ਹਾਂਜੀ ਹਾਂਜੀ, ਪੂਰੀ ਬਣ ਜੂਗੀ ਵੱਛੀ ਅੱਜ ਦੇ ਵਾਰ ਨੂੰ ਅਜੇ।
ਚਲੋ ਲੈ ਜਾਓ ਫਿਰ।
ਬਾਕੀ ਹਰਪ੍ਰੀਤ ਜੀ ਠੰਡੀ ਧੀਰੀ ਇੰਨੀ ਜ਼ਿਆਦੀ ਆ ਵੀ ਤੁਹਾਨੂੰ ਤੁਸੀਂ ਤੁਰੰਤ ਤੋਂ ਹੀ ਵੇਖਣਾ ਇਹਦੇ ਲੋਕ ਐ ਡੰਗਰ ਭੱਜ ਭੱਜ ਕੇ, ਜਿਹੜਾ ਗਰਮ ਹੁੰਦਾ ਡੰਗਰ ਭੱਜ ਭੱਜ ਕੇ ਜਾਂਦਾ, ਇਹਨੂੰ ਭਾਵੇਂ ਜਿੱਥੇ ਕਹੋਗੇ ਉੱਥੇ ਖਲੋਤੀ ਰਹੂਗੀ।
ਹਾਂਜੀ ਹਾਂਜੀ।
ਗੈਪ ਗੂਪ ਬਹੁਤ ਵਧੀਆ ਥਣ ਚ ਲੱਗਾ ਵੱਛੀ ਦੇ।
ਠੀਕ ਹੈ ਜੀ।
ਬਾਕੀ ਇਹ ਵੀ ਚਲੋ ਇਹਦਾ ਮੁੱਲ ਆਪਾਂ ਹਰਪ੍ਰੀਤ ਜੀ ਫੋਨ ਤੇ ਕਰਨਾ ਜੀ।
ਅੱਛਾ, ਇਹਦਾ ਮੁੱਲ ਫੋਨ ਤੇ ਕਰ।
ਜੇ ਵੱਛੀ ਵੇਗੀ ਗੱਭਣ ਜੇ ਭਾਅ ਨਾ ਦੇਣੀ, ਆਪਾਂ ਭਾਅ ਨਾਲ ਲਈ ਆ, ਤੇ ਜੇ ਵੱਛੀ ਗੱਭਣ ਵੇਗੀ ਠੀਕ ਆ, ਹਾਂ ਗੱਭਣ ਦਾ ਮੁੱਲ ਹੋਊਗਾ।
ਠੀਕ ਹੈ। ਅੱਛਾ, ਇਹ ਆ ਕਿ ਹੁਣ ਦਾ ਗੱਬਨ ਦਾ ਗੱਬਨ ਦੇ ਹਿਸਾਬ ਨਾਲ ਜੀ।
ਬਾਕੀ ਇਹਦੇ ਬਹੁਤ ਜ਼ਿਆਦੀ ਵੱਛੀ ਇੱਧਰ ਵੇਖੋ ਭਰਨੀ ਹੈ, ਇਹ ਬਹੁਤ ਢਿੱਲਾਂ ਨੇ।
ਠੀਕ ਹੈ।
ਆਪਾਂ ਚੋਈ ਆਪਣੇ ਹੱਥੀਂ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ,
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਨਾ।
ਪੂਰੀ ਦੋ ਤਿੰਨ ਟਾਈਮ ਤਸੱਲੀ ਕਰਕੇ ਖੜੇ, ਜਿਹਨੇ ਧਾਰ ਵੀ ਨਹੀਂ ਮਾਰਨੀ ਉਹਦੀ ਗਾਰੰਟੀ, ਜਿਹਨੇ ਇੱਥੇ ਦੋ ਟਾਈਮ ਚੋ ਲੈਣੀ ਉਹਦੀ ਘੰਟੇ ਦੀ ਵੀ ਗਾਰੰਟੀ ਨਹੀਂ ਹੈਗੀ।
ਅੱਛਾ। ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਹੀ ਖੜੇ ਜੀ।
ਤਸੱਲੀ ਕਰਕੇ ਖੜੇ ਆ। ਪੱਖਾ ਲਾ ਯਾਰ।